ਕੱਲ੍ਹ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਲੱਗ ਗਿਆ ਹੋਣਾ ਕਿ ਕੱਲ੍ਹ ਸਵੇਰ ਤੋਂ ਲੈ ਕੇ ਲੈ ਕੇ ਸਾਨੂੰ ਇੱਥੇ ਧਨੌਲੇ ਥਾਣੇ ਦੇ ਵਿੱਚ ਲਿਆ ਕੇ ਰੱਖਿਆ ਗਿਆ। ਰੱਖਿਆ ਕਿਉਂ ਗਿਆ, ਉਹ ਵੀ ਪਤਾ ਲੱਗ ਗਿਆ ਹੋਣਾ, ਕਿਉਂਕਿ ਸਾਡਾ ਨੌਜਵਾਨ ਸਾਥੀ ਜਿਹੜਾ ਮਹਿੰਗਾ ਸਿੰਘ ਸਿੱਧੂ, ਜੋ ਕਿ ਲੋਕਾਂ ਦੀ ਲੜਾਈ ਲੜ ਰਿਹਾ, ਲੋਕਾਂ ਦੀ ਲੜਾਈ ਲੜਦੇ ਲੜਦੇ ਉਹਦੇ ਉੱਪਰ ਤਿੰਨ ਸੌ ਸੱਤ ਦਾ ਜਿਹੜਾ ਕਿ ਪਰਚਾ ਹੋਇਆ। ਫੈਕਟਰੀ ਦੀ ਇੱਕ ਲੜਾਈ ਲੜ ਰਿਹਾ, ਉੱਥੇ ਮੈਨੂੰ ਨਹੀਂ ਜਾਣ ਦਿੱਤਾ ਗਿਆ। ਦੇਖੋ, ਜਿਹੜੀਆਂ ਸਾਨੂੰ ਥਾਣਿਆਂ 'ਚ ਰੱਖਣਾ, ਪਰਚੇ ਪਾਉਣੇ, ਉਹ ਪਾਉਣੇ, ਇਹ ਕੋਈ ਸਾਡੇ ਲਈ ਨਵੀਂ ਗੱਲ ਨਹੀਂ ਹੈਗੀ, ਕਿਉਂਕਿ ਸਾਨੂੰ ਸਾਡੇ ਗੁਰੂਆਂ ਤੋਂ, ਸਾਡੇ ਆਪਣੇ ਪੁਰਖਿਆਂ ਤੋਂ ਸਿਧਾਂਤ ਦੇ ਵਿੱਚ ਅਸੀਂ ਲੜਨਾ ਸਿੱਖੇ ਹੋਏ ਆ। ਇਹ ਲੋਕਾਂ ਦੀ ਲੜਾਈ ਇਸ ਪ੍ਰਕਾਰ ਹੀ ਜਾਰੀ ਰਹਿਣੀ ਆ ਤੇ ਅਸੀਂ ਜਿਹੜੀਆਂ ਆਪਣੀਆਂ ਮੰਗਾਂ ਨੇ, ਜਿਹੜੇ ਸਾਡੇ ਮੁੱਦੇ ਨੇ, ਅਸੀਂ ਉਹ ਮਨਵਾ ਕੇ ਹਟਾਂਗੇ, ਕਿਉਂਕਿ ਅਸੀਂ ਹੱਕ ਸੱਚ ਲਈ ਲੜਨ ਵਾਲੇ ਬੰਦੇ ਆ। ਜਿਹੜੇ ਇਹ ਲੜਾਈਆਂ ਤੋਂ ਪੋਲੀਟੀਕਲ ਲੀਡਰ ਭੱਜਦੇ ਨੇ, ਪਖੰਡੀ ਬਾਬੇ ਜਿਹੜੇ ਸੱਚ ਨੂੰ ਸੱਚ, ਝੂਠ ਨੂੰ ਝੂਠ ਕਹਿ ਨਹੀਂ ਸਕਦੇ, ਉਹ ਇਸ ਚੀਜ਼ ਤੋਂ ਭੱਜਦੇ ਨੇਗੇ। ਅਸੀਂ ਇਹਨਾਂ ਚੀਜ਼ਾਂ ਤੋਂ ਭੱਜਣ ਵਾਲੇ ਨਹੀਂ ਹੈਗੇ। ਪਰ ਕਈ ਵਾਰੀ ਲੋਕਾਂ ਦੇ ਗਿਲਾ ਸ਼ਿਕਵਾ ਹੁੰਦਾ, ਜਦੋਂ ਲੋਕਾਂ ਦੀ ਲੜਾਈ ਲੜਦੇ ਲੜਦੇ, ਜਿਵੇਂ ਕਿ ਕਈ ਵਾਰੀ ਥੱਲੇ ਮੈਂ ਦੇਖਦਾ ਕਈ ਕਮੈਂਟ ਬਦਮਾਨ ਬਹੁਤ ਸਾਰੇ ਲੱਗ ਜਾਂਦੇ ਨੇ ਮਾਰਨ ਜਾਂ ਪੁਤਲੇ ਫੂਕਣ ਲੱਗ ਜਾਂਦੇ ਨੇ। ਇਹ ਗੱਲਾਂ ਜਿਵੇਂ ਕਿ ਪਰਸੋਂ ਚੌਥੇ ਹੋਈ ਗੱਲ, ਸਮਝਣ ਵਾਲੀ ਗੱਲ ਇਹ ਆ ਕਿ ਅਸੀਂ ਤੁਹਾਡੇ ਮੁੱਦਿਆਂ ਦੀ, ਤੁਹਾਡੀਆਂ ਨੀਤੀਆਂ ਦੀ ਲੜਾਈ ਲੜ ਰਹੇ ਹਾਂ। ਹੁਣ ਫੇਰ ਮੈਂ ਤੁਹਾਨੂੰ ਕਹਿਣਾ ਚਾਹਣਾ, ਜਿਹੜੀ ਆਹ ਹਾਲ ਹੈ, ਜਿਹੜਾ ਅਸੀਂ ਮੁੱਦਾ ਚੱਕਿਆ ਹੋਇਆ, ਕੱਲ੍ਹ ਪਰਸੋਂ ਨੂੰ ਸਾਡੀ ਫੇਰ ਲੜਾਈ ਸ਼ੁਰੂ ਆ। ਅਸੀਂ ਕੱਲ੍ਹ ਨੂੰ ਮਿਲਾ ਜਾਂ ਪਰਸੋਂ ਨੂੰ ਜਲੰਧਰ ਦੇ ਵਿੱਚ ਜਿਹੜਾ ਏਜੰਟ ਮਾਫੀਆ ਦੇ ਖਿਲਾਫ ਫੇਰ ਅਸੀਂ ਡਟ ਕੇ ਉਹਨਾਂ ਨੂੰ ਅੰਦਰ ਵੀ ਹਟਾਵਾਂਗੇ, ਅਸੀਂ ਉਹਨਾਂ ਦੇ ਪਰਚੇ ਵੀ ਕਰਾਂਗੇ। ਸਾਨੂੰ ਰੋਕ ਲਿਓ, ਕਿੰਨਾ ਕੁ ਰੋਕ ਲਓਗੇ? ਕੱਲ੍ਹ ਨੂੰ ਜਾਂ ਪਰਸੋਂ ਨੂੰ ਸਾਡਾ ਜਲੰਧਰ ਅਸੀਂ ਫੇਰ ਵੱਡਾ ਪ੍ਰੋਗਰਾਮ ਪ੍ਰੋਟੈਸਟ ਕਰਾਂਗੇ। ਜਿਨ੍ਹਾਂ ਲੋਕਾਂ ਨੂੰ ਇਹ ਮੁੱਦੇ ਚੱਕਣੇ ਚਾਹੀਦੇ ਨੇਗੇ, ਉਹ ਮੁੱਦਿਆਂ ਤੋਂ ਫੈਕਟਰੀ ਨੂੰ, ਧਰਤੀ ਨੂੰ ਬਚਾਉਣ ਦਾ ਮੁੱਦਾ ਜਾਂ ਨੌਜਵਾਨਾਂ ਨੂੰ ਬਚਾਉਣ ਦਾ ਮੁੱਦਾ, ਇਹ ਲੀਡਰਾਂ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਉਹਨਾਂ ਦੇ ਮੁੱਦੇ ਨੇਗੇ। ਕਿਤੇ ਉਹਨਾਂ ਨੇ ਚੱਕੇ ਨੇ ਇਹ ਮੁੱਦੇ? ਕਿਤੇ ਉਹਨਾਂ ਉੱਪਰ ਲੜਾਈਆਂ ਲੜੀਆਂ ਨੇ ਇਹਨਾਂ ਨੇ? ਕੱਲ੍ਹ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਲੱਗ ਗਿਆ ਹੋਣਾ ਕਿ ਕੱਲ੍ਹ ਸਵੇਰ ਤੋਂ ਲੈ ਲੈ ਕੇ ਸਾਨੂੰ ਇੱਥੇ ਧਨੌਲੇ ਥਾਣੇ ਦੇ ਵਿੱਚ ਲਿਆ ਕੇ ਰੱਖਿਆ ਗਿਆ। ਰੱਖਿਆ ਕਿਉਂ ਗਿਆ, ਉਹ ਵੀ ਪਤਾ ਲੱਗ ਗਿਆ ਹੋਣਾ, ਕਿਉਂਕਿ ਸਾਡਾ ਨੌਜਵਾਨ ਸਾਥੀ ਜਿਹੜਾ ਮਹਿੰਗਾ ਸਿੰਘ ਸਿੱਧੂ, ਜੋ ਕਿ ਲੋਕਾਂ ਦੀ ਲੜਾਈ ਲੜ ਰਿਹਾ, ਲੋਕਾਂ ਦੀ ਲੜਾਈ ਲੜਦੇ ਲੜਦੇ ਉਹਦੇ ਉੱਪਰ ਤਿੰਨ ਸੌ ਸੱਤ ਦਾ ਜਿਹੜਾ ਕਿ ਪਰਚਾ ਹੋਇਆ। ਫੈਕਟਰੀ ਦੀ ਇੱਕ ਲੜਾਈ ਲੜ ਰਿਹਾ, ਉੱਥੇ ਮੈਨੂੰ ਨਹੀਂ ਜਾਣ ਦਿੱਤਾ ਗਿਆ। ਦੇਖੋ, ਜਿਹੜੀਆਂ ਸਾਨੂੰ ਥਾਣਿਆਂ 'ਚ ਰੱਖਣਾ, ਪਰਚੇ ਪਾਉਣੇ, ਉਹ ਪਾਉਣੇ, ਇਹ ਕੋਈ ਸਾਡੇ ਲਈ ਨਵੀਂ ਗੱਲ ਨਹੀਂ ਹੈਗੀ, ਕਿਉਂਕਿ ਸਾਨੂੰ ਸਾਡੇ ਗੁਰੂਆਂ ਤੋਂ, ਸਾਡੇ ਆਪਣੇ ਪੁਰਖਿਆਂ ਤੋਂ ਸਿਧਾਂਤ ਦੇ ਵਿੱਚ ਅਸੀਂ ਲੜਨਾ ਸਿੱਖੇ ਹੋਏ ਆ। ਇਹ ਲੋਕਾਂ ਦੀ ਲੜਾਈ ਇਸ ਪ੍ਰਕਾਰ ਹੀ ਜਾਰੀ ਰਹਿਣੀ ਆ ਤੇ ਅਸੀਂ ਜਿਹੜੀਆਂ ਆਪਣੀਆਂ ਮੰਗਾਂ ਨੇ, ਜਿਹੜੇ ਸਾਡੇ ਮੁੱਦੇ ਨੇ, ਅਸੀਂ ਉਹ ਮਨਵਾ ਕੇ ਹਟਾਂਗੇ, ਕਿਉਂਕਿ ਅਸੀਂ ਹੱਕ ਸੱਚ ਲਈ ਲੜਨ ਵਾਲੇ ਬੰਦੇ ਆ। ਜਿਹੜੇ ਇਹ ਲੜਾਈਆਂ ਤੋਂ ਪੋਲੀਟੀਕਲ ਲੀਡਰ ਭੱਜਦੇ ਨੇ, ਪਖੰਡੀ ਬਾਬੇ ਜਿਹੜੇ ਸੱਚ ਨੂੰ ਸੱਚ, ਝੂਠ ਨੂੰ ਝੂਠ ਕਹਿ ਨਹੀਂ ਸਕਦੇ, ਉਹ ਇਸ ਚੀਜ਼ ਤੋਂ ਭੱਜਦੇ ਨੇਗੇ। ਅਸੀਂ ਇਹਨਾਂ ਚੀਜ਼ਾਂ ਤੋਂ ਭੱਜਣ ਵਾਲੇ ਨਹੀਂ ਹੈਗੇ। ਪਰ ਕਈ ਵਾਰੀ ਲੋਕਾਂ ਦੇ ਗਿਲਾ ਸ਼ਿਕਵਾ ਹੁੰਦਾ, ਜਦੋਂ ਲੋਕਾਂ ਦੀ ਲੜਾਈ ਲੜਦੇ ਲੜਦੇ, ਜਿਵੇਂ ਕਿ ਕਈ ਵਾਰੀ ਥੱਲੇ ਮੈਂ ਦੇਖਦਾ ਕਈ ਕਮੈਂਟ ਬਦਮਾਨ ਬਹੁਤ ਸਾਰੇ ਲੱਗ ਜਾਂਦੇ ਨੇ ਮਾਰਨ ਜਾਂ ਪੁਤਲੇ ਫੂਕਣ ਲੱਗ ਜਾਂਦੇ ਨੇ। ਇਹ ਗੱਲਾਂ ਜਿਵੇਂ ਕਿ ਪਰਸੋਂ ਚੌਥੇ ਹੋਈ ਗੱਲ, ਸਮਝਣ ਵਾਲੀ ਗੱਲ ਇਹ ਆ ਕਿ ਅਸੀਂ ਤੁਹਾਡੇ ਮੁੱਦਿਆਂ ਦੀ, ਤੁਹਾਡੀਆਂ ਨੀਤੀਆਂ ਦੀ ਲੜਾਈ ਲੜ ਰਹੇ ਹਾਂ।
ਹੁਣ ਫੇਰ ਮੈਂ ਤੁਹਾਨੂੰ ਕਹਿਣਾ ਚਾਹਣਾ, ਜਿਹੜੀ ਆਹ ਹਾਲ ਹੈ, ਜਿਹੜਾ ਅਸੀਂ ਮੁੱਦਾ ਚੱਕਿਆ ਹੋਇਆ, ਕੱਲ ਪਰਸੋਂ ਨੂੰ ਸਾਡੀ ਫੇਰ ਲੜਾਈ ਸ਼ੁਰੂ ਆ। ਅਸੀਂ ਕੱਲ ਨੂੰ ਮਿਲਾ ਜਾਂ ਪਰਸੋਂ ਨੂੰ ਜਲੰਧਰ ਦੇ ਵਿੱਚ ਜਿਹੜਾ ਏਜੰਟ ਮਾਫੀਆ, ਉਹਦੇ ਖਿਲਾਫ ਫੇਰ ਅਸੀਂ ਡਟ ਕੇ ਉਹਨਾਂ ਨੂੰ ਅੰਦਰ ਵੀ ਸਟਾਵਾਂਗੇ, ਅਸੀਂ ਉਹਨਾਂ ਦੇ ਪਰਚੇ ਵੀ ਕਰਾਂਗੇ। ਸਾਨੂੰ ਰੋਕ ਲਿਓ, ਕਿੰਨਾ ਕੁ ਰੋਕ ਲਓਗੇ? ਕੱਲ ਨੂੰ ਜਾਂ ਪਰਸੋਂ ਨੂੰ ਸਾਡਾ ਜਲੰਧਰ ਅਸੀਂ ਫੇਰ ਵੱਡਾ ਪ੍ਰੋਗਰਾਮ ਪ੍ਰੋਟੈਸਟ ਕਰਾਂਗੇ। ਇਸ ਕਰਕੇ ਮੈਂ ਹੀ ਲੋਕਾਂ ਨੂੰ ਗੱਲ ਕਹਿਣਾ ਚਾਹਣਾ, ਜਿਹੜੀ ਅਸੀਂ ਮੁੱਦਿਆਂ ਦੀ ਲੜਾਈ ਲੜਦੇ ਆ ਨਾ, ਆ ਜਿਹੜਾ ਰਾਤਾਂ ਨੂੰ ਥਾਣਿਆਂ ਦੇ ਵਿੱਚ ਕੱਟਦੇ ਆ ਰਾਤਾਂ, ਇਹ ਤੁਹਾਡੇ ਕਰਕੇ ਹੀ ਕੱਟਦੇ ਆ, ਤੁਹਾਡੇ ਕਰਕੇ ਹੀ ਕੱਟਦੇ ਆ। ਇਹ ਮੁੱਦਿਆਂ ਦੇ ਉੱਪਰ ਤੁਸੀਂ ਦੇਖ ਲਿਓ, ਪਾਣੀ, ਹਵਾ, ਵਾਤਾਵਰਨ ਨੂੰ ਬਚਾਉਣ ਦਾ ਮਸਲਾ ਹੈ। ਇਹ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਵਾਤਾਵਰਨ ਨੂੰ ਬਚਾਉਣ ਦਾ ਮਸਲਾ, ਉਹਦੇ ਕਰਕੇ ਜਿਹੜੀਆਂ ਅੱਜ ਆ ਜੇਲ੍ਹਾਂ ਥਾਣੇ ਤੁਹਾਡੇ ਸਾਹਮਣੇ ਕੱਟਦੇ ਆ। ਇਸ ਕਰਕੇ ਇਹ ਜਿਹੜੇ ਜਿਹੜੇ ਜਿੰਨਾ ਲੋਕਾਂ ਨੂੰ ਇਹ ਮੁੱਦੇ ਚੱਕਣੇ ਚਾਹੀਦੇ ਨੇਗੇ, ਉਹ ਮੁੱਦਿਆਂ ਤੋਂ ਫੈਕਟਰੀ ਨੂੰ, ਧਰਤੀ ਨੂੰ ਬਚਾਉਣ ਦਾ ਮੁੱਦਾ ਜਾਂ ਨੌਜਵਾਨਾਂ ਨੂੰ ਬਚਾਉਣ ਦਾ ਮੁੱਦਾ, ਇਹ ਲੀਡਰਾਂ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਉਹਨਾਂ ਦੇ ਮੁੱਦੇ ਨੇਗੇ। ਕਿਤੇ ਉਹਨਾਂ ਨੇ ਚੱਕੇ ਨੇ ਇਹ ਮੁੱਦੇ? ਕਿਤੇ ਉਹਨਾਂ ਉੱਪਰ ਲੜਾਈਆਂ ਲੜੀਆਂ ਨੇ ਇਹਨਾਂ ਨੇ? ਇਹ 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 ਕਾਰਪੋਰੇਟ ਵੱਡਿਆਂ ਲੋਕਾਂ ਦੇ ਜਿਹੜੇ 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 ਸਾਡੇ ਉੱਪਰ ਸਾਨੂੰ ਕਹਿੰਦੇ ਨੇ ਵੀ ਚੱਕ ਲਿਓ ਭਾਨੇ ਵਰਗਾਂ ਨੂੰ, ਅੰਦਰ ਸਿੱਟ ਦਿਓ ਜੀ, ਪਰਚਾ ਪਾ ਦਿਓ, ਇਹ ਕਾਰਪੋਰੇਟ ਘਰਾਣੇ ਦੇ ਪੱਖ ਦੇ ਵਿੱਚ ਭੁਗਤਣ ਵਾਲੇ ਲੋਕ ਨੇ ਇਹ, ਜਿਹੜੇ ਆਹ ਜਿੰਨੇ ਪੋਲੀਟੀਕਲ ਲੀਡਰ ਨੇ, ਜਿਹੜੇ ਚੁਣੇ ਹੋਏ ਨੇਗੇ, ਜਿਨ੍ਹਾਂ ਦੀਆਂ ਸਰਕਾਰਾਂ ਨੇਗੀਆਂ, ਜਿਹੜੇ ਸੱਤਾ ਦੇ ਵਿੱਚ ਬੈਠੇ ਨੇਗੇ। ਪੁਲਿਸ ਨੂੰ ਅਸੀਂ ਕੀ ਗਿਲਾ ਸ਼ਿਕਵਾ, ਕਿਸ ਪੁਲਿਸ ਨੂੰ ਕੀ ਦੋਸ਼ ਦਈਏ? ਕਹਿੰਦੇ ਤਾਂ ਲੀਡਰ ਨੇ, ਕਹਿੰਦਾ ਮੰਤਰੀ ਨੇ ਵੀ ਚੱਕ ਲਿਓ ਭਾਨੇ ਨੂੰ, ਸਿੱਟ ਦਿਓ ਅੰਦਰ। ਇਹ ਤਾਂ ਸਾਡੀ ਇੱਥੇ ਦਾ ਮੁੰਡੇ ਨੇਗੇ, ਠੀਕ ਹੈ ਨਾ ਗੱਲ? ਇਹ ਜਿਹੜੇ ਇਹ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਤੁਹਾਨੂੰ ਤੁਹਾਨੂੰ ਸਮਝਣ ਦੀ, ਇਹਨਾਂ ਤੋਂ ਤੁਹਾਨੂੰ ਸੁਚੇਤ ਹੋਣ ਦੀ ਲੋਕ ਲੋੜ ਆ, ਜਿਹੜੀ ਅਸੀਂ ਜਗਾ ਰਹੇ ਹਾਂ ਤੁਹਾਨੂੰ ਲੋਕਾਂ ਨੂੰ ਵੀ ਇਹ ਆਹ ਤੁਹਾਡੇ ਮੁੱਦਿਆਂ ਤੋਂ ਭੱਜ ਰਹੇ ਨੇਗੇ ਭਾਈ। ਇਸ ਕਰਕੇ ਲੋਕ ਲੜਦੇ ਲੋਕਾਂ ਦਾ ਏਕਤਾ ਵੀ ਜਿੰਦਾਬਾਦ। ਬਹੁਤ ਸਾਰੇ ਲੋਕਾਂ ਨੇ ਮੈਨੂੰ ਪਿਆਰ ਕਰਨ ਵਾਲਿਆਂ ਨੂੰ, ਉਹਨਾਂ ਨੂੰ ਮੈਂ ਕਹਿਣਾ ਚਾਹਣਾ, ਇਹਦੇ ਵਿੱਚ ਕੋਈ ਮੈਥੋਂ ਪਰਚਾ ਨਹੀਂ ਮੇਰੇ ਤੇ ਕੀਤਾ ਇਹਨਾਂ ਨੇ, ਮੈਨੂੰ ਅਰੈਸਟ ਕੀਤਾ ਗਿਆ ਫੜ ਕੇ ਤੇ ਹੁਣ ਮੈਨੂੰ ਇਹਨਾਂ ਨੇ ਛੱਡ ਦਿੱਤਾ ਗਿਆ। ਤੁਹਾਡੇ ਹੱਕਾਂ ਦੇ ਲਈ ਇਸ ਪ੍ਰਕਾਰ ਹੀ ਲੜਦਾ ਰਹੂੰ। ਕੱਲ ਪਰਸੋਂ ਨੂੰ ਫੇਰ ਜਲੰਧਰ ਦੇ ਵਿੱਚ ਹੱਲਾ ਬੋਲੂੰਗਾ ਨੌਜਵਾਨਾਂ ਲਈ। ਧੰਨਵਾਦ।